ਆ ਲੱਗੀਆਂ ਹੋਈਆਂ ਨੇ।
ਹਾਂਜੀ।
ਇਹ ਕਿੱਥੋਂ ਲਿਆਂਦਾ ਤੁਸੀਂ ਬੂਟਾ?
ਇਹ ਲਿਆਂਦਾ ਸੀਗਾ ਇੰਡੀਆ ਤੋਂ,
ਇੰਡੀਆ ਤੋਂ।
ਇੰਪੋਰਟ ਕੀਤਾ ਸੀਗਾ।
ਛੋਟੇ ਸਿਰ ਤੇ ਟੋਪਾ ਲਿਆ ਵੀ ਨਾਤਾ ਨਹੀਂ। ਚੱਲ ਚੰਗਾ ਯਾਰ।
ਠੀਕ ਹੈ।
ਪਿਛਲੇ ਦੋ ਤਿੰਨ ਦਿਨ ਅਸੀਂ ਆਹ ਨੌਜਵਾਨ ਨਾਲ ਘੁੰਮੇ ਆ, ਪ੍ਰਭ ਸੂਚ ਨਾਲ। ਠੀਕ ਆ ਸੂਚ ਸਾਹਿਬ?
ਠੀਕ ਹੈ।
ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਆਪਾਂ ਅਫਰੀਕਾ ਮਹਾਦੀਪ ਦੇ ਦੇਸ਼ ਯੁਗਾਂਡਾ 'ਚ ਖੜੇ ਹਾਂ ਤੇ ਯੁਗਾਂਡਾ ਦਾ ਨਾਰਥ ਵਾਲਾ ਪਾਸਾ ਜਿਹੜਾ ਦੱਖਣ ਸੁਡਾਨ ਦੇ ਨਾਲ ਲੱਗ ਜਾਂਦਾ, ਇੱਥੋਂ ਦਾ ਇੱਕ ਖਾਸ ਵੱਡਾ ਸ਼ਹਿਰ ਆ, ਸ਼ਹਿਰ ਦਾ ਨਾਮ ਆ ਗੁੱਲੂ। ਆਪਾਂ ਗੁੱਲੂ 'ਚ ਖੜੇ ਆ। ਇੱਥੇ ਬਹੁਤ ਸਾਰੇ ਵੀਰ ਭਰਾ ਪੰਜਾਬੀ ਆਪਣੇ ਰਹਿੰਦੇ ਨੇ ਗੁੱਲੂ ਲੀਰਾ ਇਸ ਇਲਾਕੇ ਦੇ ਵਿੱਚ। ਉਹਨਾਂ ਦੇ ਕੁਝ ਆਪਾਂ ਨੂੰ ਜਾਣਦੇ ਸੀ, ਜਿਨ੍ਹਾਂ ਦੇ ਦਰਸ਼ਨ ਮੇਲੇ ਕਰਨ ਲਈ ਆਪਾਂ ਗੁੱਲੂ 'ਚ ਆਏ ਆ। ਆਪਾਂ ਇਹਨਾਂ ਦਾ ਦੇਖਦੇ ਆ ਮਾਹੌਲ ਚਾਲ, ਸ਼ਹਿਰ ਦਾ ਮੋਟਾ ਮੋਟਾ ਝਾਕਾ ਲੈਂਦੇ ਆ ਤੇ ਨਾਲੇ ਇਹਨਾਂ ਬਾਈਆਂ ਨਾਲ ਗੱਲਾਂ ਬਾਤਾਂ ਕਰਦੇ ਆ।
ਝਾਕਾ ਜਿਹਾ ਹੁੰਦਾ ਥੋੜਾ ਜਿਹਾ।
ਆ ਚੱਕ ਝੁੱਕੇ ਚੱਕ ਦੇਣੇ ਆਪਾਂ।
ਕਾਹਦਾ ਝਾਕਾ ਕਾਹਦਾ?
ਤੇ ਗੁੱਲੂ ਦੇ ਵਿੱਚ ਆਪਾਂ ਨੂੰ ਇਹ ਬਾਈ ਹੁਣੀ ਮਿਲੇ ਆ। ਉਹ ਬਾਈ ਹੁਣਾਂ ਨੰਬਰਦਾਰ ਸਾਹਿਬ ਨਾਲ ਮੈਂ ਇੱਧਰ ਨੂੰ ਆਇਆ ਤੇ ਇੱਥੇ ਆਹ ਦੋਵੇਂ ਵੀਰ ਖੜੇ ਆ। ਕਿੱਦਾਂ ਬਾਈ ਜੀ?
ਬਹੁਤ ਵਧੀਆ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਗੁੱਲੂ ਚ ਆਉਣ ਤੇ। ਹੋਰ ਦੱਸੋ ਬਈ ਕੀ ਕਹਿਣਾ ਹੈ?
ਬਹੁਤ ਬਹੁਤ ਧੰਨਵਾਦ। ਤੁਹਾਡਾ ਤੁਹਾਡਾ ਨਾਂ ਦੱਸਿਓ।
ਸਿਕੰਦਰ ਸਿੰਘ।
ਸਿਕੰਦਰ ਸਿੰਘ।
ਹਾਂਜੀ,
ਸਿਕੰਦਰ ਨਾਮ ਮੇਰੇ ਚੇਤੇ ਰਹੂਗਾ, ਮੇਰਾ ਬੇਲੀ ਵੀ ਆ ਨਾ ਇੱਕ, ਇਕੱਠੇ ਹੁੰਨੇ ਅਸੀਂ।
ਠੀਕ ਠੀਕ ਹੈ,
ਚਲੋ ਆਹ ਲਿਖਿਆ ਜੀ ਮਹਾਰਾਜਾ ਡੀਜ਼ਲ ਇੰਜਨ ਅਮੇਜ਼ ਲੋਲਾ ਭੱਬਾ, ਬੈਟਰੀਆਂ ਬੂਟਰੀਆਂ ਤਾਂ ਹੋਰ।
ਆ ਜਾਓ ਦਿਖਾ ਦਿੰਦੇ ਹਾਂ।
ਚਲੋ ਫਿਰ ਆਪਾਂ ਉਧਰ ਨੂੰ ਹੀ ਹੁੰਨੇ ਆ।
ਹਾਂ,
ਤੇ ਆਹ ਵੀਰ ਦਾ ਨਾਮ ਆ ਸ਼ੇਰਾ, ਸ਼ੇਰਾ ਸ਼ਮਸ਼ੇਰ ਸਿੰਘ।
ਸ਼ਮਸ਼ੇਰ ਸਿੰਘ।
ਤੇ ਸ਼ਮਸ਼ੇਰ ਬਾਈ ਆਪਾਂ ਨੂੰ ਵਾਹਵਾ ਚਿਰ ਦਾ ਦੇਖਦਾ, ਇਹਨਾਂ ਦਾ ਰਾਤ ਫੋਨ ਆਇਆ ਸੀ। ਚਲੋ ਕੋਈ ਨਾ, ਟੱਪ ਜਾਣ ਦੋ, ਟੱਪ ਜਾਣ, ਟੱਪ ਜਾਣ ਦੋ, ਟੱਪ ਜਾਣ ਦੋ। ਹਾਂਜੀ ਭਾਜੀ,
ਆ ਜਾਓ ਜੀ। ਇਹ ਜੀ ਵਹੀਕਲ ਸਪੇਅਰ ਪਾਰਟ the. You you pass it.
ਰੌਣਕਾਂ ਲਾਈਆਂ ਗੁੱਲੂ ਚ ਬੰਦਿਆਂ ਨੇ ਹੈ।
ਹਾਂਜੀ,
ਇੱਥੇ ਇੱਥੇ ਗੁੱਲੂ ਚ ਵੀਰੇ ਕਿੰਨੇ ਕੁ ਪੰਜਾਬੀ ਰਹਿੰਦੇ ਆਪਣੇ?
ਇੱਥੇ ਬਸ ਅਸੀਂ ਹੀ ਆ ਜਿਹੜੇ ਹੈਗੇ ਆ ਪੰਦਰਾਂ ਵੀਹ ਕੁ।
ਪੰਦਰਾਂ ਵੀਹ ਜਾਣੇ ਹੋ।
ਆਪਣੀ ਵੀ ਫੈਮਿਲੀ ਹੈ ਸਾਰੀ ਜਿੰਨੇ ਵੀ ਆ।
ਅੱਛਾ, ਤੁਹਾਡੀ ਇਹ ਮਿੱਤਰ ਬੇਲੀ, ਉਹ ਮਿਊਜ਼ਿਕ ਬੰਦ ਕਰਿਓ ਤੁਸੀਂ ਉਧਰੋਂ ਜੀ।
ਹਾਂਜੀ, ਬਾਕੀ ਜਿੰਨੇ ਵੀ ਆ ਫਾਰਮ 'ਚ, ਫਾਰਮ ਹੁੰਦੇ ਐਗਰੀਕਲਚਰ ਫਾਰਮ ਥੋੜੀ ਦੂਰ ਆ ਜਿੱਥੋਂ ਭਾਜੀ ਹੋਰੀ ਆਏ ਤੁਹਾਡੇ ਨਾਲ, ਅਨਾਕਾ ਸਾਈਡ ਤੋਂ।
ਹਾਂ, ਉਹ ਤਾਂ ਮੈਂ ਉਹ ਮੈਂ ਮਿਲਿਆ ਇਹਨਾਂ।
ਜਾਂ ਜਾਂ ਇੱਕ ਅੱਧਾ ਮੁੰਡਾ ਜਿਵੇਂ ਮਤਲਬ ਫਾਰਮੇਸੀ ਦੇ ਕੰਮ ਕਰਦੇ ਨੇ ਇੱਕ ਅੱਧੇ ਮੁੰਡੇ, ਉਹ ਮਤਲਬ ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ।
ਬਾਕੀ ਗੁੱਲੂ 'ਚ ਸਾਡੀ ਵੀ ਫੈਮਿਲੀ ਆ ਤਕਰੀਬਨ ਸਾਰਾ। ਕੋਈ ਸਿੰਗਲ। ਹਾਂਜੀ, ਜਾਂ ਕੁਛ ਕੁਛ ਕੁਝ ਪਾਕਿਸਤਾਨੀ ਹੈ, ਜਿੱਦਾਂ ਇਹ ਇਹ ਬਾਈ ਆਪਣੇ ਕੋਲ ਕੰਮ ਕਰਦਾ, ਇਹ ਪਾਕਿਸਤਾਨ ਤੋਂ ਹੈ।
ਪਾਕਿਸਤਾਨ, ਪਾਕਿਸਤਾਨ ਪੰਜਾਬ ਤੋਂ ਤੁਸੀਂ?
ਦੂਸਰੀ ਦੁਕਾਨ 'ਚ ਆ ਉਹ ਵੀ।
ਕਿਹੜੀ ਜਗ੍ਹਾ ਤੋਂ ਤੁਸੀਂ?
ਹਾਂਜੀ,
ਸ਼ੇਖੂਪੁਰੇ ਤੋਂ ਆ। ਠੀਕ ਆ ਵੀਰੇ ਯਾਰ, ਚੜ੍ਹਦਾ ਲਹਿੰਦਾ ਪੰਜਾਬ ਇੱਥੇ ਗੁੱਲੂ 'ਚ ਇਕੱਠਾ ਹੋਇਆ ਵਾ, ਬਹੁਤ ਸੋਹਣੀ ਗੱਲ ਆ।
ਹੋਰ। ਹਾਂਜੀ,
ਤੇ ਤੁਸੀਂ ਇਹ ਸਾਜੋ ਸਮਾਨ ਕਿੱਥੋਂ ਲਿਆਉਣੇ ਹੋ?
ਇਹ ਆਂਦਾ ਜੀ ਚਾਈਨਾ ਤੋਂ ਆਂਦਾ ਕੁਛ, ਕੁਛ ਇੰਡੀਆ ਤੋਂ ਆਂਦਾ, ਕੁਝ ਅਲੱਗ-ਅਲੱਗ ਜਗ੍ਹਾ ਤੋਂ ਆਂਦਾ ਜੀ।
ਠੀਕ ਆ ਬਾਈ, ਤੁਸੀਂ ਕੰਪਾਲਾ ਤੋਂ ਚਾਰ ਸੌ ਕਿਲੋਮੀਟਰ ਦੂਰ ਹੋ।
ਜੀ
ਚਾਰ ਸੌ ਹੀ ਆ,
ਹਾਂਜੀ, ਤਿੰਨ ਸੌ ਅੱਸੀ, ਤਿੰਨ ਸੌ ਅੱਸੀ ਕਿਲੋਮੀਟਰ ਅਬਾਊਟ। ਨਹੀਂ, ਹੂੰ ਇੰਨਾ ਰਫਲੀ।
ਤਿੰਨ ਸੌ ਅੱਸੀ ਚਾਰ ਸੌ ਇੰਨਾ ਕੀ ਹੋਣਾ। ਠੀਕ ਆ, ਗੁੱਡ। ਤੇ ਤੁਹਾਨੂੰ ਇੱਥੇ ਗੁਰਦੁਆਰਾ ਸਾਹਿਬ ਨੇੜੇ ਪੈਂਦਾ ਲੀਰਾ ਵਾਲਾ।
ਹਾਂਜੀ, ਲੀਰਾ ਗੁਰਦੁਆਰਾ।
ਠੀਕ ਆ ਬਾਈ, ਚਲੋ।
ਹਾਂਜੀ,
ਤੁਸੀਂ ਆਪ ਮਿੱਤਰ ਬੇਲੀ ਰਹਿੰਦੇ ਹੋ ਸਾਰੇ ਜਾਂ ਫੈਮਲੀਆਂ, ਤੁਹਾਡੇ ਪਰਿਵਾਰ ਵੀ ਇੱਥੇ ਰਹਿੰਦੇ ਆ?
ਪਰਿਵਾਰ ਵੀ ਰਹਿੰਦੇ ਆ ਸਾਰਿਆਂ ਦੇ, ਕੁਛ ਕੁਛ ਜਣਿਆਂ ਦੇ ਨਾਲ ਫੈਮਿਲੀ ਆ, ਬੱਚੇ ਆ, ਸਾਰੇ ਰਹਿੰਦੇ।
ਠੀਕ ਆ, ਠੀਕ ਆ। ਅੱਜ ਆਪਾਂ ਬਾਹਰ ਨੂੰ ਚੱਲਦੇ ਹਾਂ ਤੇ ਨਾਲੇ ਗੱਲਾਂ ਬਾਤਾਂ ਕਰਦੇ ਹਾਂ।
ਚਲੋ ਜੀ,
ਤੁਹਾਡੇ ਕੋਲੇ ਇੱਥੇ spare part?
Spare part, tyre, battery, vehicle part, ਸਾਰਾ ਕੁਝ ਹੈ।
ਠੀਕ ਆ ਬਾਈ, ਚਲੋ। ਤੇ ਗੁੱਲੂ ਸ਼ਹਿਰ ਬਾਰੇ ਦੱਸੋ ਮੈਨੂੰ ਮਾੜਾ ਜਿਹਾ ਸਾਨੂੰ। ਗੁੱਲੂ ਜ਼ਿਲ੍ਹਾ ਹੈ?
ਗੁੱਲੂ ਡਿਸਟ੍ਰਿਕਟ ਹੈ ਜੀ।
ਠੀਕ ਹੈ,
ਹਾਂਜੀ, ਗੁੱਲੂ ਡਿਸਟ੍ਰਿਕਟ ਹੈ, ਰੀਜਨਲ ਆਫਿਸ ਹੈ, ਮਤਲਬ ਪੰਜ ਜ਼ਿਲ੍ਹਿਆਂ ਦਾ ਸਭ ਤੋਂ ਜਿਹੜਾ ਵੱਡਾ ਸ਼ਹਿਰ ਹੈ ਨਾਰਦਰਨ ਦਾ, ਨਾਰਦਰਨ ਦਾ ਰੀਜਨਲ ਉਹ ਹੈ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਆਪਾਂ ਤਾਂ ਚੜ੍ਹ ਕੇ ਦੇਖੀਏ।
ਆ ਜਾਓ ਤਾਂ ਦੇਖਣਾ ਜੇ ਇੱਧਰ ਕੱਢ।
ਅੱਛਾ, ਆ ਵੀ ਤੁਹਾਡਾ ਟਿਕਾਣਾ ਹੈ?
ਹਾਂਜੀ, ਇਹ ਇਲੈਕਟ੍ਰੀਕਲ ਦੀ ਸ਼ੋਪ ਹੈ।
ਓਕੇ, ਮਹਾਰਾਜਾ। ਤੁਸੀਂ ਪਿੱਛੋਂ ਪਟਿਆਲੇ ਤੋਂ ਆ ਹਨਾ?
ਹਾਂਜੀ, ਪਟਿਆਲਾ, ਪਟਿਆਲੇ ਘਨੌਰ ਤੋਂ ਜੀ।
ਰੱਬ ਨੇ ਬਣਾਇਆ ਮਹਾਰਾਜੇ। ਠੀਕ ਹੈ, ਬਣਦਾ ਵੀ ਆ ਫਿਰ। ਕਿੱਦਾਂ ਵੀਰ, ਠੀਕ ਠਾਕ ਹੋ?
ਵਧੀਆ ਭਾਜੀ, Welcome to Gulu.
Welcome to Gulu. ਧੰਨਵਾਦ ਜੀ ਤੁਹਾਡਾ। ਚਲੋ ਅੱਛਾ, ਇੱਧਰ ਤੁਹਾਡਾ ਜਨਰੇਟਰ ਤੇ ਆਹ ਸਾਰਾ ਸਾਮਾਨ ਆ ਗਿਆ।
ਹਾਂਜੀ, ਇਹ ਇਲੈਕਟ੍ਰੀਕਲ ਦਾ ਜਨਰੇਟਰ, ਦੂਸਰਾ ਸਾਰਾ ਸਮਾਨ।
ਠੀਕ ਹੈ, ਚਲੋ ਆਪਾਂ ਉੱਚੀ ਥਾਂ ਤੇ ਖੜ ਕੇ ਗੁੱਲੂ ਨੂੰ ਦੇਖਦੇ ਹਾਂ ਇੱਕ ਵਾਰੀ।
ਆ ਜਾਓ, ਪਰ ਉੱਤੋਂ ਵਿਖਾ ਦਿੰਦੇ ਇੱਕ ਵਾਰੀ।
ਚਲੋ ਵੀਰੇ,
ਮੈਨੂੰ ਚਾਬੀ ਦੇ, ਮੈਂ ਆਉਣਾ ਮੁੜ ਕੇ। ਤੁਸੀਂ ਬਣਾਓ ਵੀਡੀਓ ਵੀਡੀਓ,
ਚਾਬੀ ਤੁਹਾਡੀ ਦੇਣਾ ਇੱਕ ਮਿੰਟ। ਬਿਗ ਮੈਨ। ਲਓ ਜੀ,
ਕਿਉਂਕਿ ਤੁਹਾਨੂੰ ਟਾਈਮ ਲੱਗ ਜਾਣਾ, ਮੈਂ ਜਦ ਤੱਕ।
ਤੁਸੀਂ ਮਾੜਾ ਜਾਇਓ ਬਾਹਰ ਅੰਦਰ, ਕੋਈ ਨਾ।
ਆ ਜਾਓ।
ਤੇ ਜਦੋਂ ਆਪਾਂ ਇੱਥੇ ਉੱਚੀ ਥਾਂ ਤੇ ਖੜ ਕੇ ਦੇਖਦੇ ਹਾਂ ਤਾਂ ਇੱਥੋਂ ਜਿੱਥੋਂ ਤੱਕ ਵੀ ਨਿਗਾਹ ਪੈਂਦੀ ਆਪਾਂ ਨੂੰ ਸ਼ਹਿਰ ਗੁੱਲੂ ਦਿਸਦਾ। ਤੇ ਗੁੱਲੂ ਦੀਆਂ ਸੜਕਾਂ ਤੇ ਭੱਜਦੀਆਂ ਗੱਡੀਆਂ, ਮੋਟਰਸਾਈਕਲ, ਉਹ ਸਾਹਮਣੇ ਮਹਾਰਾਜਾ ਤੇ ਇਹੋ ਜਿਹਾ ਮਾਹੌਲ ਚਾਲ ਹੈ। ਤੁਹਾਨੂੰ
ਭਾਜੀ, ਮਹਾਰਾਜਾ ਦੇ ਉੱਤੇ ਇੱਕ ਇੰਟਰਸਟਿੰਗ ਚੀਜ਼ ਦੇਖੋ ਤੁਸੀਂ, ਉਹ ਦੇਖੋ ਕੀ ਲਿਖਿਆ ਹੈ, ਓਮ ਉੱਨੀ ਸੌ ਅਠਾਈ।
ਉੱਨੀ ਸੌ ਅਠਾਈ ਦੀਆਂ ਬਿਲਡਿੰਗਾਂ ਪੁਰਾਣੀਆਂ ਬਣੀਆਂ ਹੋਈਆਂ ਐ ਇੰਡੀਅਨ ਦੀਆਂ।
ਹਾਂ, ਅਠਤਾਲੀ ਦੀਆਂ ਬਿਲਡਿੰਗ
ਇਹ ਭਾਜੀ ਪੰਜਾਬੀ ਫੈਮਿਲੀ ਸੀ ਪੰਜਾਬ ਦੀ, ਜੋ ਯੂਕੇ ਚਲੀ ਗਈ ਬਾਅਦ ਚ।
ਜੀ।
ਇਹ ਉਹਨਾਂ ਦਾ ਘਰ ਸੀ।
ਓਕੇ ਵੀਰੇ,
ਉਹ ਇੱਕ ਵਾਰੀ ਆਏ ਵੀ ਸੀ ਇੱਥੇ ਦੁਬਾਰਾ ਦੇਖਣ ਆਪਣੇ ਬੱਚਿਆਂ ਦੇ ਨਾਲ। ਉਹ ਇੱਥੇ ਸਕੂਲਿੰਗ ਕਰਦੇ ਹੁੰਦੇ ਸੀ ਦੋਵੇਂ ਮੁੰਡੇ, ਦੋਵੇਂ ਭਰਾ। ਉਹਨਾਂ ਦੇ ਫਾਦਰ ਤਾਂ ਐਕਸਪਾਇਰ ਹੋ ਗਏ ਸੀ, ਅੱਜ ਕੱਲ੍ਹ ਯੂਕੇ 'ਚ ਨੇ ਉਹ।
ਠੀਕ ਹੈ ਬਾਈ। ਹਾਂ, ਮੈਨੂੰ ਇੱਕ ਮਿੰਟ ਮਾਈਕ ਦਿਓ।
ਮੋਸਟਲੀ ਫੈਮਿਲੀ ਉੱਨੀ ਸੌ ਇਕਹੱਤਰ ਚ ਜਦੋਂ ਈਦੀ ਅਮੀਨ ਨੇ ਕੱਢਿਆ, ਉਦੋਂ ਦੀਆਂ ਯੂਕੇ ਚਲੀਆਂ ਗਈਆਂ ਇੱਥੋਂ। ਉਸ ਉਸ ਤੋਂ ਬਾਅਦ ਅਸੀਂ ਆਏ ਹਾਂ ਫਿਰ ਬਾਅਦ 'ਚ।
ਉਦੋਂ ਦੀਆਂ ਯੂਕੇ ਚਲ ਗਈਆਂ ਤਾਂ ਤੁਸੀਂ ਕਿਹੜੇ ਸਾਲ ਦੇ ਆਏ ਹੋਏ ਹੋ?
ਮੈਂ ਤਾਂ ਦੋ ਹਜ਼ਾਰ ਦੋ ਚ ਆਇਆ, ਪਰ ਕੁਝ ਪਹਿਲਾਂ ਦੇ ਆਏ ਹੋਏ ਆ ਸਾਡੇ ਤੋਂ ਵੀ।
ਕਾਫੀ ਟਾਈਮ।
ਠੀਕ ਆ, ਠੀਕ ਆ ਵੀਰੇ। ਤੇ ਜਿਹੜੇ ਬਹੱਤਰ ਚ ਕੱਢੇ ਗਏ ਸੀ, ਉਹਨਾਂ ਚੋਂ ਕੋਈ ਪਰਿਵਾਰ ਮੁੜ ਕੇ ਆਇਆ ਇੱਥੇ?
ਉਹਨਾਂ ਫੈਮਲੀਆਂ ਦੀ ਜਿਨ੍ਹਾਂ ਦੀ ਪ੍ਰਾਪਰਟੀ ਹੈ, ਕਈਆਂ ਨੇ ਰੀਕਲੇਮ ਕੀਤਾ ਆ ਕੇ, ਉਹਨਾਂ ਨੂੰ ਮਿਲ ਗਈਆਂ ਵਾਪਸ।
ਠੀਕ ਆ ਬਾਈ,
ਜਿਨ੍ਹਾਂ ਦੇ ਮਤਲਬ ਫਾਦਰ ਦੀ ਸੀ, ਅੱਗੋਂ ਜਦੋਂ ਬੱਚੇ ਵੱਡੇ ਹੋਏ ਉਹਨਾਂ ਨੇ ਆ ਕੇ ਕਲੇਮ ਕਰਕੇ ਆਪਣਾ ਰਿਕਵਰ ਕੀਤਾ ਹੋਇਆ ਫਿਰ।
ਠੀਕ ਹੈ। ਤੁਸੀਂ ਜਿੰਨੇ ਵੀ ਇੱਥੇ ਮਿੱਤਰ ਬੇਲੀ ਕੰਮ ਕਰਦੇ ਹੋ, ਰਹਿੰਦੇ ਹੋ ਇਕੱਠੇ, ਤੁਸੀਂ ਰਿਸ਼ਤੇਦਾਰ ਹੋ ਜਾਂ ਦੋਸਤ ਆ?
ਹਾਂ, ਸਾਰੇ ਰਿਸ਼ਤੇਦਾਰਾਂ ਕਜ਼ਨ ਹੀ ਹੈ,
ਸਾਰੇ ਰਿਸ਼ਤੇਦਾਰਾਂ ਇੱਕ ਪਿੰਡ ਦੀਆਂ ਸੀ ਸਾਰੇ
ਸਾਰੇ ਇੱਕੋ ਪਿੰਡ ਦੇ ਆ?
ਇੱਕੋ ਪਿੰਡ ਦੇ, ਇੱਕੋ ਹੀ ਫੈਮਿਲੀ ਹੈ, ਸਾਰੇ ਵਿੱਚ ਹੀ ਰਿਸ਼ਤੇਦਾਰ ਹੀ ਹੈ ਸਾਰੇ।
ਪਿੰਡ ਦੀਆਂ,
ਪਿੰਡ ਤੁਹਾਡਾ ਘਨੌਰ ਦੇ ਹੋ?
ਘਨੌਰ, ਹਾਂਜੀ ਘਨੌਰ, ਪਟਿਆਲਾ ਡਿਸਟ੍ਰਿਕਟ।
ਘਨੌਰ, ਪਟਿਆਲਾ ਡਿਸਟ੍ਰਿਕਟ।
ਠੀਕ ਹੈ। ਤੇ ਬਾਈ ਹੁਣਾਂ ਦਾ ਜੁੱਸਾ ਵੀ ਦੱਸਦਾ ਕਬੱਡੀ ਖੇਡਦੇ ਰਹੇ ਆ।
ਹਾਂ
ਠੀਕ ਹੈ ਯਾਰ, ਕਰਲਾਲ ਘਨੌਰ ਨਾਲ ਹੈ।
ਹਾਂ
ਚਲੋ ਸੋਹਣਾ ਬਾਈ ਸ਼ਹਿਰ ਤੁਹਾਡਾ। ਤੇ ਟੈਂਪਰੇਚਰ ਇੱਥੇ
ਭਾਜੀ, ਇਹ ਸ਼ਹਿਰ ਨਾ ਤੁਸੀਂ ਅ, ਹੋਰਾਂ ਸ਼ਹਿਰਾਂ 'ਚ ਦੇਖੋਗੇ, ਇਹ ਸ਼ਹਿਰ ਪਤਾ ਕੀ ਹੈ, ਇਹ ਡਿਵੈਲਪ ਕੀਤਾ ਹੋਇਆ ਸ਼ਹਿਰ ਹੈ ਬ੍ਰਿਟਿਸ਼ ਤੋਂ। ਬ੍ਰਿਟਿਸ਼ ਨੇ ਇਹਨੂੰ ਡਿਵੈਲਪ ਕੀਤਾ ਸੀ, ਮਤਲਬ ਕਿ ਇਹ ਹੈ ਨਹੀਂ ਸੀ ਸ਼ਹਿਰ, ਇਹ ਉਹਨਾਂ ਨੇ ਬਣਾਇਆ ਸੀ ਇਹਨੂੰ। ਇਹਦੇ ਅੱਜ ਵੀ ਨਾ ਅੰਡਰਗਰਾਉਂਡ ਸਿਸਟਮ ਹੈ ਸਾਰਾ, ਮਤਲਬ ਕਿ ਜਿਵੇਂ ਸੀਵਰੇਜ ਵਗੈਰਾ, ਉਹ ਬ੍ਰਿਟਿਸ਼ ਦੇ ਟਾਈਮ ਦੀ ਅੱਜ ਵੀ ਚੱਲਦੀ ਹੈ ਇੱਥੇ
ਇੱਦਾਂ ਪਾਵਰ ਲਾਈਨਾਂ ਇਹਨਾਂ ਨੇ ਖਰਾਬ ਕਰ ਲਈਆਂ, ਨਹੀਂ ਤਾਂ ਪਹਿਲਾਂ ਪਾਵਰ ਹੀ ਜਦੋਂ ਅਸੀਂ ਆਏ ਆ ਅੰਡਰਗਰਾਉਂਡ ਹੀ ਜਾਂਦੀ ਸੀ ਸਾਰੀ, ਕੋਈ ਤਾਰ ਬਾਹਰ ਨਹੀਂ ਸੀ, ਕੋਈ ਖੰਭਾ ਨਹੀਂ ਸੀ, ਕੁਛ ਨਹੀਂ ਸੀ ਹੁੰਦਾ ਇੱਥੇ।
ਪੂਰੀ। ਮਤਲਬ ਕਿ ਬ੍ਰਿਟਿਸ਼ ਦੇ ਸਿਸਟਮ ਨਾਲ ਬਣਿਆ ਹੋਇਆ ਸ਼ਹਿਰ ਇਹ, ਡਿਵੈਲਪ ਕੀਤਾ। ਉਸ ਟਾਈਮ 'ਚ ਇਕੱਲੇ ਇੰਡੀਅਨਸ ਤੇ ਬ੍ਰਿਟਿਸ਼ ਹੀ ਰਹਿੰਦੇ ਸੀ ਇੱਥੇ।
ਹੁਣ ਆਪਾਂ ਥੱਲੇ ਨੂੰ ਚੱਲੀਏ।
ਹਾਂ
ਹਾਂਜੀ ਹਾਂਜੀ
ਚਲੋ ਵੀਰੇ। ਬਾਈ ਜਿਵੇਂ ਮੰਨਿਆ ਜਾਂਦਾ ਵੀ ਜਿਹੜੇ ਇਹ ਦੇਸ਼ ਆ ਥੋੜ੍ਹੇ ਜਿਹੇ ਕਿਤੇ ਨਾ ਕਿਤੇ ਲੋਕ ਮੰਨਦੇ ਵੀ ਅਨਸੇਫ ਨੇ, ਤੁਸੀਂ ਬਾਨਵੇਂ ਤੋਂ ਇੱਥੇ ਰਹਿੰਦੇ, ਤੁਹਾਨੂੰ ਕਦੇ ਕੋਈ ਸਮੱਸਿਆ ਆਈ ਆ?
ਨਹੀਂ ਜੀ ਨਹੀਂ, ਐਸਾ ਐਸੀ ਕੋਈ ਗੱਲ ਨਹੀਂ, ਕੁਛ ਹੋਏਗਾ ਕੋਈ ਇੱਕ ਦੋ ਪਰਸੈਂਟ ਜਿੰਨਾ, ਇੰਨਾ ਕੁ ਤਾਂ ਇੰਡੀਆ 'ਚ ਵੀ ਹੈ ਆ।
ਉਹ ਤਾਂ ਹਰ ਥਾਂ ਤੇ ਹੀ ਹੁੰਦਾ।
ਇੰਡੀਆ ਨਾਲੋਂ ਥੋੜ੍ਹਾ ਜ਼ਿਆਦਾ ਸੇਫ ਹੈ ਮੇਰੇ ਹਿਸਾਬ ਨਾਲ।
ਠੀਕ ਆ।
ਹਾਂਜੀ, ਇੰਨਾ ਜ਼ਿਆਦਾ ਐਸੀ ਕੋਈ ਗੁੱਲੂ ਟਾਊਨ ਤਾਂ ਬਹੁਤ ਜ਼ਿਆਦਾ।
ਭਾਜੀ, ਇੰਡੀਆ ਨਾਲੋਂ ਜ਼ਿਆਦਾ ਸੇਫ ਵੀ ਹੈ, ਲੋਕ ਵੀ ਬਹੁਤ ਵਧੀਆ ਨੇ ਯਾਰ, ਲੋਕ ਵੀ ਲੋਕ ਵੀ ਬਹੁਤ ਵਧੀਆ ਨੇ ਇੱਥੋਂ ਦੇ।
ਤੁਹਾਡਾ ਤੁਹਾਡਾ ਤੁਹਾਨੂੰ ਮਾਈਕ ਨੇੜੇ ਹੋਣਾ ਪੈਣਾ ਵੀਰੇ, ਕੋਈ ਸਮੱਸਿਆ ਨਹੀਂ।
ਲੋਕਾਂ ਨੂੰ ਵਹਿਮ ਹੈ ਕਾਲਿਆਂ ਬਾਰੇ ਯਾਰ, ਕਾਲੇ ਬਹੁਤ ਚੰਗੇ ਨੇ, ਬਹੁਤ ਚੰਗੇ,
ਠੀਕ ਹੈ ਜੀ। ਜਿਵੇਂ ਤੁਸੀਂ
ਆਪਣੇ ਲੋਕਾਂ ਨਾਲੋਂ ਤਾਂ ਬਹੁਤ ਚੰਗੇ ਨੇ। ਅਸੀਂ ਦੇਖ ਲਓ ਇੱਥੇ ਜਿਵੇਂ ਮਰਜ਼ੀ ਤੁਰੋ ਫਿਰੋ, ਤੁਹਾਨੂੰ ਕੋਈ ਓਏ ਨਹੀਂ ਕਰੇਗਾ।
ਮੈਨੂੰ ਬਾਈ ਸਾਲ ਹੋ ਗਏ ਰਹਿੰਦੇ ਨੂੰ, ਮੈਨੂੰ ਤਾਂ ਕਦੀ ਕੋਈ ਪ੍ਰੋਬਲਮ ਇਦਾਂ ਦੀ ਆਈ ਨਹੀਂ, ਕੋਈ ਫੇਸ
ਜੀ ਬਾਈ, ਜਿਵੇਂ ਤੁਸੀਂ ਇੱਥੇ ਬਿਜ਼ਨਸ ਕਰਦੇ ਹੋ ਬਾਈ, ਤੁਹਾਨੂੰ ਕਦੇ ਕੋਈ ਭੇਦਭਾਵ ਜਾਂ ਡਿਸਕ੍ਰਿਮੀਨੇਸ਼ਨ ਹੁੰਦਾ ਕਿਸੇ ਤਰ੍ਹਾਂ ਦਾ?
ਨਹੀਂ, ਬਿਲਕੁਲ ਨਹੀਂ ਹੈ, ਐਸੀ ਕੋਈ ਗੱਲ ਨਹੀਂ ਹੋਈ ਕਦੀ।
ਬਿਲਕੁਲ ਵੀ ਨਹੀਂ ਭਾਜੀ, ਉਹ ਇਹਨਾਂ ਲੋਕਾਂ 'ਚ ਉਹ ਚੀਜ਼ਾਂ ਨਹੀਂ ਹੈਗੀਆਂ।
ਠੀਕ ਆ
ਇੱਥੇ ਮੁਸਲਿਮ ਤੇ ਕ੍ਰਿਸਚਨ ਇਕੱਠੇ ਰਹਿੰਦੇ ਨੇ। ਜਿੱਦਣ ਈਦ ਆਉਣੀ ਹੈ, ਕ੍ਰਿਸਚਨ ਨੇ ਜਾਣਾ, ਹਾਂ ਵੀ ਬੱਕਰਾ ਬਣਾਓ ਅਸੀਂ ਖਾਣਾ।
ਜੀ।
ਮਤਲਬ ਕਿ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਉਹ ਚੀਜ਼ਾਂ।
ਹਾਂ ਠੀਕ ਆ ਬਾਈ,
ਉਹ ਆਪਣੇ ਲੋਕ ਹੀ ਨੇ ਜਿਹੜੇ ਇੰਡੀਆ 'ਚ ਨੇ ਚੀਜ਼ਾਂ, ਇੱਥੋਂ ਤਾਂ ਨਹੀਂ ਕੁਛ ਇਹੋ ਜਿਹਾ ਹੈਗਾ।
ਠੀਕ ਹੈ।
ਉਂਝ ਵਿਚਾਰੇ ਰੰਗ ਕਰਕੇ ਬਦਨਾਮ ਨੇ, ਬਹੁਤ ਚੰਗੇ ਯਾਰ, ਆਪਣੇ ਨਾਲੋਂ ਤਾਂ ਬਹੁਤ ਚੰਗੇ ਨੇ।
ਹਾਂ ਨਹੀਂ ਬੀਬੇ ਆ ਬੰਦੇ ਬਾਈ। ਅੱਛਾ ਹੁਣ ਆਪਾਂ ਤੁਸੀਂ ਜਿੰਨੇ ਵੀ ਮਿੱਤਰ ਬੇਲੀ ਖੜੇ ਹੋ, ਇਹ ਤੁਹਾਡੇ ਸਾਂਝੇ ਰੁਜ਼ਗਾਰ ਤੋਰੇ ਹੋਏ ਆ ਇੱਥੇ, ਤੁਸੀਂ ਸਾਰੇ ਪਾਰਟਨਰ ਹੋ।
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਚਲੋ। ਤੇ ਇਧਰਲੇ ਪਾਸੇ ਬਾਈ ਹੁਣਾਂ ਦਾ ਆਹ ਮਾਹੌਲ ਵੱਜਾ ਹੋਇਆ, ਇਲੈਕਟ੍ਰੀਕਲਸ, ਕਿਧਰੇ ਟਾਇਰ, ਬੈਟਰੀਆਂ ਤੇ ਸਾਰਾ ਕੁਝ ਰੱਖਿਆ ਹੋਇਆ ਇਹਨਾਂ ਨੇ।
ਇਲੈਕਟ੍ਰੋਨਿਕਸ।
ਉੱਥੋਂ ਅਸੀਂ ਕਿੰਨੀ ਦੂਰ ਆਏ ਆ ਸਵੇਰੇ ਉੱਥੋਂ? ਉਹ ਕਿੰਨੀ ਦੂਰ ਸੀ ਨਾਕਾ ਇੱਥੋਂ?
ਚਾਲੀ ਪੰਤਾਲੀ ਕਿਲੋਮੀਟਰ।
ਸੱਤਰ ਕਿਲੋ
ਸੱਤਰ ਕਿਲੋਮੀਟਰ ਹੈ।
ਸੱਤਰ ਕਿਲੋਮੀਟਰ ਹੈ।
ਹਾਂਜੀ, ਸੱਤਰ ਕਿਲੋਮੀਟਰ।
ਠੀਕ ਆ। ਉਹ ਖੇਤੀਬਾੜੀ ਦਾ ਗੜ੍ਹ ਆ ਜਾਂਦਾ ਸਾਰਾ।
ਹਾਂਜੀ, ਫਾਰਮ ਦਾ ਉੱਧਰ ਸਾਰਾ ਕੰਮ ਐਗਰੀਕਲਚਰ।
ਤੇ ਲੀਰਾ ਦੇ ਵਿੱਚ ਤੁਸੀਂ ਦੱਸੀ ਜਾਂਦੇ ਸੀਗੇ ਉਹ
ਇੰਡਸਟਰੀ ਜ਼ਿਆਦਾ ਜੀ, ਆਇਲ ਦਾ।
ਇੰਡਸਟਰੀ ਆ, ਸੂਰਜਮੁਖੀ ਦਾ ਤੇਲ ਤੂਲ ਕੱਢਦੇ ਆ।
ਹਾਂਜੀ ਹਾਂਜੀ, ਆਪਣੀ ਵੀ ਆਇਲ ਮਿਲ ਹੈ ਉੱਥੇ।
ਠੀਕ ਆ ਬਾਈ, ਕਮਾਲ। ਤੇ ਆਹ ਸਾਜੋ ਸਮਾਨ ਤੁਸੀਂ ਕਿੱਥੋਂ ਲੈ ਕੇ ਆਉਣੇ ਹੋ?
ਇਹ ਸਭ ਚਾਈਨਾ ਤੋਂ ਹੀ ਹੁੰਦਾ ਮਾਲ, ਜ਼ਿਆਦਾ ਚਾਈਨਾ ਤੋਂ ਹੀ ਹੁੰਦਾ, ਚਾਈਨਾ ਦੁਬਈ, ਚਾਈਨਾ ਦੁਬਈ।
ਠੀਕ ਆ ਬਾਈ,
ਇੰਡੀਆ ਤੋਂ ਤਾਂ ਬਹੁਤ ਘੱਟ ਹੈ, ਜ਼ਿਆਦਾ ਚਾਈਨਾ ਜਾਂ ਦੁਬਈ।
ਚਾਈਨਾ, ਦੁਬਈ ਤੋਂ ਆਉਂਦਾ, ਕੁਝ ਕੰਪਨੀਆਂ ਆਪ ਲਿਆਂਦੀਆਂ ਅੱਗੇ ਉਹ ਕਿ- ਜਿੱਦਾਂ ਮੋਸਟਲੀ ਚਾਈਨਾ ਹੀ ਆ ਅੱਸੀ ਪਰਸੈਂਟ।
ਠੀਕ ਆ। ਤੁਹਾਡੇ ਕੋਲ ਜਿੰਨੇ ਮੁੰਡੇ ਕੰਮ ਕਰਨ ਵਾਲੇ ਵੀਰ ਭਰਾ ਨੇ, ਇਹ ਬਹੁਤੇ ਪੰਜਾਬ ਦੇ ਆ। ਜਿਹੜੇ ਗਾਂਹ ਕੰਮ ਕਰਨ ਵਾਲੇ ਲੇਬਰ 'ਚ, ਉਹ ਇੱਥੋਂ ਵਾਲੇ ਆ।
ਹਾਂਜੀ, ਲੇਬਰ ਵਾਲੇ ਇੱਥੋਂ ਵਾਲੇ ਲੋਕਲ, ਬਾਕੀ ਮੈਨੇਜਮੈਂਟ ਸਾਰੀ ਆਪਣੇ ਬੰਦੇ ਕਰਦੇ।
ਹਾਂਜੀ,
ਬਹੁਤ ਸ਼ਾਨਦਾਰ ਆ ਬਾਈ। ਠੀਕ ਹੈ ਜੀ।
ਸੌਰੀ, ਇਹ ਕੁੜੀ ਨਾ ਡਾਇਰੈਕਟ ਸਾਡੇ ਕੋਲ ਕੰਮ ਨਹੀਂ ਕਰਦੀ, ਮਤਲਬ ਸਾਡੀ ਕੰਪਨੀ 'ਚ ਨਹੀਂ ਕੰਮ ਕਰਦੀ।
ਜੀ
ਇਹ ਇਨਫਿਨਿਕਸ ਬ੍ਰਾਂਡ ਹੈ, ਸ਼ਾਇਦ ਇੰਡੀਆ 'ਚ ਵੀ ਹੈਗਾ I think ਇਹ ਬ੍ਰਾਂਡ, ਤੇ ਉਹ ਕੁੜੀ ਉਹ ਬ੍ਰਾਂਡ ਦੀ ਪ੍ਰਮੋਟਰ ਹੈ ਇਹ।
ਹਾਂਜੀ ਹੈਗਾ ਵੀਰੇ। ਠੀਕ ਹੈ ਜੀ।
ਠੀਕ ਹੈ, ਉਹ ਬ੍ਰਾਂਡ ਦੀ ਪ੍ਰਮੋਟਰ ਹੈ। ਇਹ ਬ੍ਰਾਂਡ ਨੂੰ ਪ੍ਰਮੋਟ ਕਰਨ ਵਾਸਤੇ ਸਾਡੇ ਕੋਲ ਲੱਗੇ ਹੋਏ ਨੇ। ਉਹ ਮੁੰਡਾ ਨਾ ਨੂਰੂ ਕੰਮ ਹੀ ਆ, ਫਸਟ ਕੰਮ ਹੀ ਆ। ਇਹ ਮੁੰਡਾ ਟੈਕਨੋ ਦਾ ਪ੍ਰਮੋਟਰ ਹੈ, ਟੈਕਨੋ ਵੀ ਹੈਗਾ ਇੰਡੀਆ, ਹਨਾ?
ਹਾਂਜੀ ਹੈਗਾ ਵੀਰੇ।
ਹਾਂ, ਇਹ ਦੋਵੇਂ ਪ੍ਰਮੋਟਰਸ ਨੇ, ਇਹ ਸਾਡੇ ਕੋਲ ਕੰਪਨੀ ਨੇ ਛੱਡੇ ਹੋਏ ਨੇ ਕੰਮ ਕਰਨ ਵਾਸਤੇ, ਤੇ ਸਾਡੇ ਕੋਲ ਪੁਰਾਣੇ ਨੇ।
ਠੀਕ ਹੈ ਜੀ।
ਆਹ ਮੁੰਡਾ ਤਾਂ ਬਹੁਤ ਪੁਰਾਣਾ ਸਾਡੇ ਕੋਲ, ਮੈਨੂੰ ਲੱਗਦਾ ਨੂਰੂ almost six year you working with me, isn't it? ਤੇ ਇਹ ਕੁੜੀ ਨੂੰ ਵੀ ਹੋ ਗਏ ਨੇ ਦੋ ਸਾਲ।
ਜੀ।
ਭੈਣਾਂ ਭਰਾਵਾਂ ਵਾਂਗੂ ਬੜਾ ਹੱਸ ਖੇਡ ਕੇ ਰਹੀਦਾ, ਬਹੁਤ ਸੋਹਣਾ।
ਨਹੀਂ ਸਹੀ ਹੈ ਬਾਈ।
ਮੈਂ ਕਹਿੰਦਾ ਭਾਜੀ ਇੰਨੇ ਚੰਗੇ ਲੋਕ ਨੇ ਨਾ ਵੀ ਆਪਾਂ ਇਹਨਾਂ ਦੇ ਪੈਰਾਂ ਵਰਗੇ ਨਹੀਂ ਯਾਰ।
ਜੀ ਬਾਈ,
ਜਿੰਨਾ ਲੋਕਾਂ ਨੂੰ ਕਾਲਿਆਂ ਵਾਲੇ ਵਹਿਮ ਨੇ ਨਾ, ਦਿਲਾਂ ਚੋਂ ਕੱਢ ਦੋ, ਯੁਗਾਂਡਾ 'ਚ ਆਓ, ਇੰਨੇ ਚੰਗੇ ਕਾਲੇ ਨੇ। ਜਿਹੜਾ ਕਹਿੰਦਾ ਚੋਰੀ ਹੁੰਦੀ ਹੈ, ਸਾਡੇ ਇੰਡੀਆ ਚੋਰੀ ਜ਼ਿਆਦਾ ਹੁੰਦੀ ਹੈ, ਇੱਥੇ ਘੱਟ ਹੁੰਦੀ ਹੈ। ਕੋਈ ਚੋਰੀ ਨਹੀਂ ਹੁੰਦੀ, ਅਸੀਂ ਸੇਫ ਹਾਂ।
ਸਹੀ ਹੈ ਵੀਰੇ।
ਭਾਜੀ ਮੇਰੀ ਵਾਈਫ ਇੱਥੇ ਰਹਿੰਦੇ ਸੀ, ਮੇਰੇ ਮਦਰ ਰਹਿੰਦੇ ਸੀ, ਮਦਰ ਵੀ ਆਏ ਸੀ ਦੋ ਤਿੰਨ ਮੰਥ ਵਾਸਤੇ।
ਜੀ ਬਾਈ।
ਇੱਥੋਂ ਦੋ ਸੌ ਮੀਟਰ ਤੇ ਮੇਰਾ ਘਰ ਹੈ, ਉਹ ਤੁਰ ਕੇ ਜਾਂਦੇ ਸੀ, ਤੁਰ ਕੇ ਆਉਂਦੇ ਸੀ।
ਹਾਂਜੀ
ਮੇਰੇ ਭਾਬੀ ਜੀ ਰਹਿੰਦੇ ਸੀ, ਉਹ ਕੰਬਾਲਾ ਰਹਿੰਦੇ ਨੇ ਹੁਣ, ਵੱਡੇ ਭਾਈ ਉਹਨਾਂ ਦੀ ਵਾਈਫ, ਉਹ ਤੁਰ ਕੇ ਜਾਂਦੇ ਸੀ, ਤੁਰ ਕੇ ਆਉਂਦੇ ਸੀ ਭਾਬੀ ਜੀ ਇਕੱਲੇ, ਤੇ ਕਦੀ ਕਿਸੇ ਨੇ ਕਮੈਂਟ ਨਹੀਂ ਕੀਤਾ ਉਹਨਾਂ ਨੂੰ।
ਠੀਕ ਹੈ ਵੀਰੇ।
ਉਹ ਚੀਜ਼ਾਂ ਮਾਹੌਲ ਨਹੀਂ ਹੈਗਾ ਇੱਥੇ।
ਠੀਕ ਹੈ ਬਾਈ ਜੀ।
ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਦੂਜੇ ਬਲੌਗਰ ਹੁੰਦੇ ਨੇ, ਕਈ ਯੁਗਾਂਡਾ ਨੂੰ ਬਦਨਾਮ ਕਰ ਜਾਂਦੇ ਨੇ, ਪਲੀਜ਼ ਯਾਰ ਵਿੱਚ ਵੜੋ, ਤੁਹਾਨੂੰ ਪਤਾ ਲੱਗੇ। ਇਹ ਨਹੀਂ ਕਿ ਤੁਸੀਂ ਏਅਰਪੋਰਟ ਤੋਂ ਉਤਰੇ, ਹੋਟਲ 'ਚ ਬੈਠੇ, ਕਿਸੇ ਗੰਦੀ ਜੀ ਮਾਰਕੀਟ ਦੀ ਵੀਡੀਓ ਬਣਾਈ ਚਲੇ ਗਏ। ਅੰਦਰ ਆਓ, ਤੁਹਾਨੂੰ ਪਤਾ ਲੱਗੇ ਇੱਥੇ ਹੈ ਕੀ ਹੈ ਯੁਗਾਂਡਾ।
ਜੀ ਬਾਈ, ਬਿਲਕੁਲ ਬਾਈ,
ਮੈਂ ਕਹਿੰਦਾ ਇੰਡੀਆ ਨਾਲੋਂ ਵੱਧ ਸੇਫ ਹੈ। ਮੈਂ ਚੈਲੰਜ ਕਰਦਾ ਇਹ ਗੱਲ ਦਾ ਕਿ ਇੰਡੀਆ ਨਾਲੋਂ ਵੱਧ ਸੇਫ ਹੈ।
ਸਹੀ ਹੈ ਤੁਹਾਡੀ ਗੱਲ ਬਾਈ। ਤੁਹਾਨੂੰ ਤਾਂ ਕਈ ਸਾਲ ਹੋ ਗਏ।
ਭਾਜੀ ਇੰਨੇ ਚੰਗੇ ਲੋਕ ਨੇ ਨਾ, ਤੁਹਾਡੇ ਅੱਗੇ ਖੜ ਜਾਣਗੇ। ਤੁਹਾਨੂੰ ਕੋਈ ਆ ਕੇ ਇੱਥੇ ਔਖਾ ਹੋਏਗਾ ਨਾ, ਆ ਮੁੰਡਾ ਅੱਗੇ ਖੜ ਜਾਂਦਾ, ਕਹਾਂ ਦੱਸ ਵੀ ਕੀ ਗੱਲ ਹੈ।
ਕਿਆ ਬਾਤ ਹੈ ਯਾਰ।
ਮਤਲਬ ਕਿ ਹੋ ਜਾਂਦਾ ਨਾ ਕਈ ਵਾਰੀ ਬਿਜ਼ਨਸ ਇੰਡੀਆ ਵੀ ਹੁੰਦਾ, ਅਗਲਾ ਕਹਿੰਦਾ ਮੈਨੂੰ ਚੀਜ਼ ਆ ਕਰਕੇ ਦੇ, ਉਹ ਕਰਕੇ ਦੇ, ਅੱਗੇ ਖੜ ਜਾਂਦੇ ਨੇ ਯਾਰ, ਇੰਨੇ ਚੰਗੇ ਲੋਕ ਨੇ।
ਜੀ ਬਾਈ, ਕਿਆ ਬਾਤ।
ਜੇ ਆਪਾਂ ਕੰਪੇਅਰ ਕਰੀਏ, ਅਸਲੀ ਲੋਕ ਇਹ ਰੱਬ ਨੂੰ ਮੰਨਣ ਵਾਲੇ ਨੇ, ਮੈਂ ਮੰਨਦਾ। ਰੱਬ ਤੋਂ ਤਾਂ ਇੰਨਾ ਡਰਦੇ ਨੇ ਨਾ ਵਿਚਾਰੇ, ਪੁੱਛੋ ਨਾ ਕੁਛ।
ਵਧੀਆ ਬਾਈ। ਨਹੀਂ, ਮੇਰਾ ਤਾਂ ਆਪਦਾ ਤਜਰਬਾ ਸੋਹਣਾ ਰਹਿੰਦਾ ਬਾਈ। ਮੈਂ ਤਾਂ ਸਾਈਕਲ ਤੇ ਹਰੇਕ ਦੀ ਪਹੁੰਚ ਜੀ ਹੁੰਨਾ, ਪਰ ਮੇਰਾ ਬਹੁਤ ਵਧੀਆ ਰਹਿੰਦਾ ਬਾਈ।
ਹਾਂਜੀ ਹਾਂਜੀ। ਦੇਖੋ ਤੁਸੀਂ ਇੰਡੀਅਨਸ, ਆਪਾਂ ਕਿੰਨੇ ਸਾਲਾਂ ਤੋਂ ਇੱਥੇ ਬਿਜ਼ਨਸ ਕਰ ਰਹੇ ਹਾਂ। ਮੈਨੂੰ ਲੱਗਦਾ ਕਿ ਜੇ ਇਹ ਜਾਂ ਮਜ਼ੁੰਗੂ ਮਜ਼ੁੰਗੂ ਜਿਵੇਂ ਗੋਰੇ ਗੋਰਿਆਂ ਨੂੰ, ਹਾਂ, ਉਹ ਜਾ ਕੇ ਇੰਡੀਆ ਬਿਜ਼ਨਸ ਕਰਨਗੇ, I think ਆਪਾਂ ਲੋਕ ਉਹਨਾਂ ਨੂੰ ਇੰਨਾ ਜ਼ਿਆਦਾ ਅਲਾਉ ਨਹੀਂ ਕਰਾਂਗੇ।
ਹਾਂਜੀ। ਗੋਰੇ।
ਆਪਾਂ ਉਹਨਾਂ ਨਾਲ ਖਾਰ ਖਾਣ ਲੱਗ ਜਾਂਗੇ ਕਿ ਇਹ ਕਿਉਂ ਤਰੱਕੀ ਕਰ ਰਹੇ ਨੇ।
ਜੀ ਬਾਈ।
ਇਹ ਸਾਡਾ ਸਾਥ ਦਿੰਦੇ ਨੇ।
ਹਾਂਜੀ। ਜੀ ਬਾਈ, ਸਹੀ ਹੈ।
ਕਦੀ ਵੀ ਨਹੀਂ ਯਾਰ, ਆਈ ਲਵ them.
Good ਯਾਰ, good, thank you bro, he appreciate you.
ਹੈ
ਹਾਂ, ਠੀਕ ਹੈ ਜੀ।
ਲੀਰਾ, ਇਹ ਮੁੰਡਾ ਇੱਥੇ ਸ਼ਹਿਰ ਹੈ ਨੇੜੇ ਕਿਟਗੁਮ, ਉੱਥੋਂ ਦਾ ਹੈ। ਉੱਥੋਂ ਦੇ ਬੰਦੇ ਨਾ ਮੇਰੇ ਕੋਲ ਤਿੰਨ ਚਾਰ ਕੰਮ ਕਰਦੇ ਨੇ ਜਿਹੜੇ ਸ਼ਹਿਰ ਤੋਂ ਹੈ, ਉਹਨੂੰ ਕਿਟਗੁਮ ਕਹਿੰਦੇ ਨੇ ਸ਼ਹਿਰ ਨੂੰ।
ਹਾਂਜੀ ਹਾਂਜੀ ਵੀਰੇ,
ਇੱਥੋਂ I think ਡੇਢ ਸੌ ਕਿਲੋਮੀਟਰ ਦੂਰ ਹੈ। ਤਿੰਨ ਚਾਰ ਮੁੰਡੇ ਕੰਮ ਕਰਦੇ ਨੇ ਭਾਜੀ, ਇੰਨੇ ਬੀਬੇ ਨੇ ਨਾ। ਮੇਰਾ ਇੱਕ ਸ਼ੋਰੂਮ ਹੈ, ਸ਼ੋਰੂਮ 'ਚ ਅ, ਚੰਗਾ ਭਰ ਕੇ ਮਾਲ ਪਾਇਆ ਹੋਇਆ। ਉਹ ਕਿਟਗੁਮ ਦਾ ਮੁੰਡਾ ਹੀ ਸਾਂਭਦਾ ਉਹਨੂੰ ਟੋਟਲੀ। ਮੈਨੂੰ ਦੂਜੇ ਇੰਡੀਅਨ ਮੈਨੂੰ ਮਜ਼ਾਕ ਕਰਦੇ ਨੇ, ਕਹਿੰਦੇ ਤੈਨੂੰ ਵੀ ਤੇਰਾ ਲੁੱਟ ਕੇ ਜਾਏਗਾ ਕਿਸੇ ਦਿਨ। ਮੈਂ ਕਿਹਾ ਨਹੀਂ ਬਾਈ, ਇਹ ਲੁੱਟ ਕੇ ਨਹੀਂ ਜਾਂਦਾ ਹੈਗਾ, ਮੈਨੂੰ ਪਤਾ, ਇੰਨਾ ਭਰੋਸਾ ਹੈ ਮੁੰਡੇ ਤੇ।
ਕਿਆ ਬਾਤ, ਸਹੀ ਹੈ ਬਾਈ।
ਮਤਲਬ ਕਿ I think ਉਹਨੂੰ ਦਸ ਗਿਆਰਾਂ ਸਾਲ ਹੋ ਗਏ ਮੇਰੇ ਨਾਲ ਕੰਮ ਕਰਦੇ ਨੂੰ। ਛੋਟਾ ਜਿਹਾ ਸੀ ਜਦੋਂ ਮੇਰੇ ਕੋਲ ਆਇਆ ਸੀ, ਹੁਣ ਪੂਰੀ ਮੈਨੇਜ ਉਹ ਕਰਦਾ, ਬਹੁਤ ਵਧੀਆ ਕੰਮ ਕਰਦਾ ਯਾਰ।
ਬਸ ਜਿੱਥੇ ਭਰੋਸਾ ਬਣ ਜੇ ਬਾਈ, ਹਨਾ, ਉੱਥੇ।
ਹਾਂਜੀ, ਮੈਂ ਕਹਿ ਰਿਹਾ ਇਹਨਾਂ ਨੂੰ ਮੈਂ ਪੈਸੇ ਦੇ ਕੇ ਨਾ ਵੀਹ ਵੀਹ ਹਜ਼ਾਰ ਡਾਲਰ ਭੇਜ ਦੇਣਾ ਬੈਂਕ 'ਚ, ਕਦੀ ਨਹੀਂ ਇਹੋ ਜਿਹਾ ਕੁਝ ਹੋਇਆ।
ਕਿਆ ਬਾਤ ਹੈ ਯਾਰ, ਉਦੋਂ ਤੇ ਭਰੋਸਾ ਕੀ ਹੋਊਗਾ ਹੈ।
ਹਾਂ,
ਬਹੁਤ ਸ਼ਾਨਦਾਰ।
ਜਿਨ੍ਹਾਂ ਲੋਕਾਂ ਨੂੰ ਵਹਿਮ ਹੈ ਯੁਗਾਂਡਾ ਬਾਰੇ, ਇੱਥੇ ਆਓ, ਆ ਕੇ ਦੇਖੋ, ਸਾਨੂੰ ਮਿਲੋ ਯਾਰ, ਤੁਹਾਡਾ ਵਹਿਮ ਕੱਢਦੇ ਹਾਂ ਅਸੀਂ। ਐਡਾ ਘੈਂਟ ਨੇਚਰ ਹੈ ਨਾ, ਤੁਹਾਡੇ ਕੋਲ ਟਾਈਮ ਨਹੀਂ ਹੈਗਾ। ਤੁਸੀਂ ਨਾਗਰਾ ਫਾਲ ਸੁਣੀ ਹੈ ਨਾ?
ਹਾਂਜੀ।
ਜੇ ਨਾਗਰਾ ਫਾਲ ਤੋਂ ਘੈਂਟ ਚੀਜ਼ ਨਾ ਹੋਈ ਇੱਥੇ ਯੁਗਾਂਡਾ, ਮੈਨੂੰ ਕਹਿ ਕੇ ਜਾਓ। ਮੈਂ ਸਾਈਕਲ ਬਾਬਾ ਨੂੰ ਦਿਖਾਈ ਸੀ, ਉਹ ਮੇਰੇ ਨਾਲ ਗਏ ਸੀ ਦੇਖਣ।
ਜੀ ਬਾਈ। ਹਾਂਜੀ।
ਨਾਗਰਾ ਫਾਲ ਨੂੰ ਤੁਸੀਂ ਉੱਪਰੋਂ ਸਿਰਫ ਦੇਖ ਸਕਦੇ ਹੋ ਖੜ ਕੇ, ਇਹਦੇ ਤੁਸੀਂ ਥੱਲੇ ਜਾਓਗੇ, ਉਹਦੇ ਵਿੱਚ ਨਹਾਓ, ਐਡੀ ਘੈਂਟ ਨੇਚਰਲ ਚੀਜ਼ ਹੈ ਨਾ, ਬਹੁਤ ਸੋਹਣੀ ਪਿਆਰੀ।
ਹਾਂਜੀ। ਜੀ ਬਾਈ। ਪਕਵਾਚ ਵਾਲਾ ਉਹ?
ਨਹੀਂ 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 ਭਾਜੀ, ਇੱਥੋਂ ਹੀ ਆ, I think ਚਾਲੀ ਕੁ ਕਿਲੋਮੀਟਰ ਹੈ ਇੱਧਰ ਕਿਟਗੁਮ ਸਾਈਡ।
ਓਕੇ ਓਕੇ, ਨਹੀਂ ਚਲੋ ਸੋਹਣਾ ਬਾਈ।
ਬਹੁਤ ਸੋਹਣੀ ਹੈ ਭਾਜੀ। ਮੈਂ ਨਾ ਤੁਹਾਨੂੰ ਆ ਬੰਦੇ ਨਾਲ ਇੰਟਰੋਡਿਊਸ ਕਰਾਉਣਾ ਚਾਹੁੰਦਾ।
ਜੀ ਬਾਈ।
ਛੋਟਾ ਜਿਹਾ ਸੀ ਜਦੋਂ ਮੇਰੇ ਕੋਲ ਆਇਆ ਸੀ।
ਜੀ ਵੀਰੇ।
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। How many year you working with me now? ਮਤਲਬ ਕਿ ਛੇ ਸੱਤ ਸਾਲ ਹੋ ਗਏ ਨੇ ਇਹਨੂੰ ਮੇਰੇ ਕੋਲ ਕੰਮ ਕਰਦੇ ਨੂੰ।
ਜੀ ਵੀਰੇ।
ਤੇ ਛੋਟਾ ਜਿਹਾ ਹੀ, ਹੁਣੇ ਦੇਖ ਲਓ ਵੀ ਇਹ ਸ਼ੋਰੂਮ ਹੈ, ਇਹਦੇ ਪਿੱਛੇ ਸਟੋਰ ਹੈ ਭਰਿਆ ਪਿਆ ਫਰਿੱਜਾਂ ਦਾ, ਇਹੀ ਸਾਂਭਦਾ ਸਾਰਾ ਕੁਝ।
ਅੱਛਾ, ਕਰਤਾ ਧਰਤਾ ਇਹੀ ਨੇ ਇੱਥੋਂ ਦੇ।
ਬਹੁਤ ਹਾਂਜੀ ਹਾਂਜੀ, ਸਾਰਾ ਕੁਝ ਇਹਦੇ ਹੱਥ 'ਚ ਹੀ ਹੈ।
ਹੁਣ ਦੱਸੋ।
ਮੈਂ ਤੁਹਾਨੂੰ ਇਹ ਦੱਸਣਾ ਕਿ ਮੈਂ ਦੋ ਹਜ਼ਾਰ ਨੌ 'ਚ ਨਾ ਭਾਜੀ, ਅਸੀਂ ਇੱਥੇ ਕੋਈ ਚਾਲੀ ਪੰਜਾਹ ਲੱਖ ਰੁਪਇਆ ਇਨਵੈਸਟਮੈਂਟ ਕੀਤੀ ਸੀ।
ਹਾਂਜੀ। ਜੀ।
ਤੇ ਅੱਜ ਬਹੁਤ ਰੰਗ ਭਾਗ ਲੱਗੇ ਪਏ ਨੇ। ਦੇਖੋ ਅਸੀਂ ਹੁਣ ਤੁਸੀਂ ਆਏ, ਮਤਲਬ ਕਿ ਸਾਡਾ ਆਪਣਾ ਕੰਮ ਹੈ, ਜਦੋਂ ਮਰਜ਼ੀ ਅਸੀਂ ਉੱਠ ਕੇ ਜਾਈਏ, ਜਦੋਂ ਆਈਏ। ਹੁਣ ਤੁਸੀਂ ਆਏ, ਅਸੀਂ ਉੱਠ ਕੇ ਤੁਹਾਡੇ ਨਾਲ ਆ ਗਏ ਹਾਂ। ਮਤਲਬ ਕਿ ਉਹ ਕੁਝ ਨਹੀਂ ਹੈਗਾ ਕਿ ਇਹੋ ਜਿਹਾ ਕਿ ਅਸੀਂ ਕਿਸੇ ਦੇ ਅੰਡਰ ਕੰਮ ਕਰ ਰਹੇ ਹਾਂ ਜਾਂ ਕੁਝ ਵੀ।
ਤਾਂ ਉਹ ਤੁਹਾਡੀ ਗੱਲ ਦਾ ਮਤਲਬ ਕਿ ਜਿਹੜੇ ਇੱਥੇ ਅਫਰੀਕਾ 'ਚ ਆਪਣੇ ਬੰਦੇ ਆਉਂਦੇ ਆ, ਉਹ ਬਹੁਤੇ ਇਨਵੈਸਟਰ ਆ।
ਭਾਜੀ, ਅਫਰੀਕਾ ਦੇ ਵਿੱਚ ਇਨਵੈਸਟਰਸ ਨੇ, ਦੂਜੀਆਂ ਕੰਟਰੀਆਂ ਤੁਸੀਂ ਦੇਖੋਗੇ ਨਾ, ਉਹ ਵਰਕਿੰਗ ਕਲਾਸ ਨੇ।
ਜੀ ਬਾਈ। ਸਹੀ ਆ।
ਹੁਣ ਤਾਂ ਠੀਕ ਹੈ, ਕਈ ਹੋ ਵੀ ਗਏ ਨੇ ਵਰਕ ਇਨਵੈਸਟਰਸ ਵੀ ਹੋ ਗਏ ਨੇ ਜਿਨ੍ਹਾਂ ਨੂੰ ਟਾਈਮ ਹੋ ਗਿਆ ਜ਼ਿਆਦਾ।
ਜੀ ਬਾਈ।
ਕਦੀ ਤੁਸੀਂ ਮੈਨੂੰ ਮੈਂ ਨਹੀਂ ਕਦੀ ਇਹੋ ਜਿਹਾ ਕੁਝ ਦੇਖਿਆ ਹੈ ਕਿ ਇੰਡੀਆ ਚੋਂ ਜਾ ਕੇ ਦੂਸਰੀ ਕੰਪਨੀ ਕੰਟਰੀ 'ਚ ਜਾ ਕੇ ਕੋਈ ਇਨਵੈਸਟਮੈਂਟ ਕਰਕੇ ਬਿਜ਼ਨਸ ਡਿਵੈਲਪ ਕਰਦਾ। ਉਹ ਅਫਰੀਕਾ ਤੋਂ ਬਿਨਾਂ ਦੂਜੀਆਂ ਕੰਟਰੀ ਦੀ ਗੱਲ ਕਰ ਰਿਹਾ ਮੈਂ।
ਜੀ ਬਾਈ।
ਅਫਰੀਕਾ 'ਚ ਕੀ ਹੁੰਦਾ, ਇੱਥੇ ਤੁਸੀਂ ਐਜ਼ ਏ ਇਨਵੈਸਟਰ ਆਉਣਾ ਤੇ ਇਨਵੈਸਟਮੈਂਟ ਕਰਕੇ ਆਪਣਾ ਬਿਜ਼ਨਸ ਵਧਾਉਣਾ।
ਹਾਂਜੀ।
ਦੂਸਰੀਆਂ ਕੰਟਰੀਆਂ 'ਚ ਕੀ ਹੁੰਦਾ, ਤੁਸੀਂ ਉੱਥੇ ਜਾ ਕੇ ਪਹਿਲਾਂ ਸੈੱਟ ਹੁੰਦੇ ਹੋ, ਪਹਿਲਾਂ ਵਰਕਿੰਗ ਕਲਾਸ 'ਚ ਰਹਿੰਦੇ ਹੋ, ਫਿਰ ਤੁਸੀਂ ਹੌਲੀ ਹੌਲੀ ਪੈਸਾ ਇਕੱਠਾ ਕਰਕੇ ਇਨਵੈਸਟਰ ਬਣਦੇ ਹੋ।
ਜੀ,
ਬਟ ਇੱਥੇ ਕੀ ਹੈ, ਤੁਸੀਂ ਐਜ਼ ਏ ਇਨਵੈਸਟਰ ਇਨਵੈਸਟਮੈਂਟ ਕਰਨੀ ਸ਼ੁਰੂ ਪਹਿਲਾਂ।
ਸਹੀ ਹੈ, ਸਹੀ ਹੈ ਬਾਈ। ਫਿਰ ਹੌਲੀ ਹੌਲੀ ਤੁਹਾਡਾ, ਤੁਸੀਂ ਜਦੋਂ ਆਏ ਸ਼ੁਰੂ ਚ ਆਏ ਸੀ, ਤੁਸੀਂ ਤੁਸੀਂ ਜਦੋਂ ਆਏ ਸੀ ਉਦੋਂ ਪੈਸੇ ਆਉਣ ਸਾਰ ਇਨਵੈਸਟ ਕੀਤੇ ਇੱਥੇ?
ਹਾਂਜੀ ਹਾਂਜੀ ਮੈਂ ਦੋ ਹਜ਼ਾਰ ਨੌ 'ਚ ਪਹਿਲਾਂ ਮੇਰੇ ਬ੍ਰਦਰ ਸੀ ਇੱਥੇ ਕੰਮ ਕਰਦੇ ਸੀ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਸਾਡਾ ਸਪੇਅਰ ਪਾਰਟ ਦਾ ਕੰਮ ਸੀ ਪਹਿਲਾਂ ਜ਼ਿਆਦਾ, ਸਪੇਅਰ ਦਾ ਪਾਰਟ ਤੇ ਟਾਇਰਾਂ ਦਾ।
ਉਦੋਂ ਪਹਿਲਾਂ ਤੁਸੀਂ ਗੇੜਾ ਛੇੜਾ ਮਾਰ ਕੇ ਜਾਣਕਾਰੀ ਇਕੱਠੀ ਕੀਤੀ ਸੀ? ਹਾਂਜੀ ਜੀ ਬਾਈ।
ਜਦੋਂ ਮੈਂ ਆਇਆ ਫਿਰ ਅਸੀਂ ਇਲੈਕਟ੍ਰੋਨਿਕਸ ਦਾ ਕੰਮ ਸ਼ੁਰੂ ਕੀਤਾ ਦੋ ਹਜ਼ਾਰ ਨੌ 'ਚ, ਉਦੋਂ ਅਸੀਂ ਇਨਵੈਸਟਮੈਂਟ ਕੀਤੀ ਸੀ।
ਠੀਕ ਹੈ ਬਾਈ।
ਇਸ ਵਾਸਤੇ ਤਾਂ ਬਹੁਤ ਵਧੀਆ।
ਬਿਲਕੁਲ ਬਾਈ, ਸੇਫਟੀ ਹੈਗੀ ਹੈ ਖੈਰ ਇੱਥੇ ਯਾਰ।
ਹਾਂਜੀ ਹਾਂਜੀ ਬਹੁਤ। ਤੁਸੀਂ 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 ਇਹ ਦੇਖੋ, ਤੁਸੀਂ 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 ਆਪ ਹੀ ਦੱਸੋ, ਮੈਂ ਤੁਸੀਂ ਕੈਮਰਾ ਲੈ ਕੇ ਘੁੰਮ ਰਹੇ ਹੋ, ਤੁਹਾਨੂੰ ਕਿਸੇ ਨੇ ਕੁਝ ਵੀ ਮਾੜਾ ਮੋਟਾ ਕੁਝ ਕਿਹਾ?
ਜੇ ਸੇਫਟੀ ਨਾ ਹੁੰਦੀ ਤਾਂ ਬਾਈ ਮੈਨੂੰ ਸਾਈਕਲ ਤੋਂ ਲਾਹ ਲੈਂਦਾ ਕੋਈ। ਹਾਂ, ਨਹੀਂ, ਮੈਨੂੰ ਹਜੇ ਤੱਕ ਮੇਰੇ ਸਾਢੇ ਤਿੰਨ ਮਹੀਨੇ ਹੋ ਗਏ ਅਫਰੀਕਾ 'ਚ, ਮੈਨੂੰ ਕਿਸੇ ਨੇ ਨਹੀਂ ਰੋਕਿਆ ਵੀਡੀਓ ਵੀਡੀਓ ਬਣਾਉਣ ਤੋਂ ਵੀ ਕਦੇ।
ਬਸ ਯਾਰ ਇਹ ਵਿਚਾਰੇ ਰੰਗ ਕਰਕੇ ਬਦਨਾਮ ਨੇ।
ਸ਼ਹਿਰ ਗੁੱਲੂ ਦਾ ਮੋਟਾ ਮੋਟਾ ਝਾਕਾ ਬਾਕਾ ਲੈ ਕੇ ਬਾਈ ਹੁਣਾਂ ਦਾ ਉੱਥੇ ਕਾਰੋਬਾਰ ਦੇਖ ਕੇ ਤਾਂ ਆਪਾਂ ਇੱਧਰ ਨੂੰ ਆਏ ਆ। ਇਹ ਜਗ੍ਹਾ ਇਹਨਾਂ ਦਾ ਘਰ ਆ, ਟਿਕਾਣਾ, ਤੇ ਟਿਕਾਣੇ ਘਰ-ਬਾਰ ਇੱਥੇ ਸੁੱਖ ਨਾਲ ਸਾਰੇ ਖੁੱਲੇ ਹੁੰਦੇ ਆ, ਵਿਹੜੇ, ਦਰਖਤ, ਰੌਣਕਾਂ ਪੂਰੀਆਂ ਹੁੰਦੀਆਂ ਨੇ ਤੇ ਸਿਕਿਉਰਿਟੀ ਲਈ ਕੰਧਾਂ ਤੇ ਲੱਗੀਆਂ ਹੋਈਆਂ ਤਾਰਾਂ ਤੇ ਇਹੋ ਜਿਹਾ ਮਾਹੌਲ ਆ। ਸਹੀ ਹੈ ਜੀ। ਕਿੱਥੇ ਬਹਿਣਾ ਇੱਥੇ ਵੀਰੇ?
ਜਿੱਥੇ ਕਹੋਗੇ। ਇੱਕ ਕੇਵਿਨ ਅੱਜ ਇੱਧਰ ਮੈਂ ਤੁਹਾਨੂੰ ਇਹ ਦਿਖਾਉਣਾ, ਦੇਖਣਾ ਜੇ ਤੁਸੀਂ ਪਰਸਨਲੀ ਤੁਸੀਂ ਇਹ ਚੀਜ਼ ਦੇਖਣੀ ਹੈ। ਕੇਵਿਨ ਗ੍ਰੀਟ here my friend ਹੈ।
ਓ ਬੱਚਾ ਟੰਗਿਆ ਹੋਇਆ ਹੈ। Hello, how are you?
ਆਲੂ ਵਾਲੇ ਪਰੌਂਠੇ ਬਣਾ ਰਹੀ ਹੈ ਕੁੜੀ।
Good ਜੀ। ਅੱਛਾ, ਬੱਚੇ ਨੂੰ ਵੀਰੇ ਬੰਨ ਕੇ ਰੱਖਦੇ ਨਾਲ ਇਹ।
ਇਹ ਵਿਚਾਰੀ ਛੋਟਾ ਬੱਚਾ ਹਾਲੇ, ਤੇ ਜਦੋਂ ਸੌਂ ਜਾਂਦਾ ਫਿਰ ਪਿੱਛੇ ਬੰਨ ਲੈਂਦੀ ਹੈ।
ਠੀਕ ਹੈ ਜੀ,
ਵੈਸੇ ਇਹਦੀ ਹੈਲਪ ਵਾਸਤੇ ਅਸੀਂ ਕੁੜੀ ਲਾਈ ਹੋਈ ਹੈ ਇਹਦੇ ਨਾਲ, ਜੋ ਇਹਦੀ ਹੈਲਪ ਕਰਦੀ ਹੈ, ਇਹਦਾ ਬੱਚਾ ਸਾਂਭਣ ਨੂੰ, ਇਹਦਾ ਸਾਰਾ ਕੁਝ ਕਰਨ ਨੂੰ।
ਠੀਕ ਹੈ।
ਇਹ ਕੁੜੀ ਸਾਰਾ ਕੁਝ ਬਣਾ ਲੈਂਦੀ ਹੈ।
ਤੇ ਜਿਹੜੇ ਬਾਈ ਹੁਣੀ ਇਧਰਲੇ ਪਾਸੇ ਆਪਣੇ ਨਾਲ ਖੜੇ ਆ, ਉੱਥੋਂ ਬਹੁਤ ਵਧੀਆ ਪਈ ਜਾਂਦਾ ਆਹ ਲਾਈਟ। ਇੱਥੋਂ ਦੇ ਰਾਸ਼ਟਰਪਤੀ ਦੇ ਇਹ ਸਲਾਹਕਾਰ ਨੇ ਤੇ ਜਿਹੜੇ ਆਪਣੇ ਬੰਦੇ ਇਧਰ ਇਸ ਦੇਸ਼ਾਂ 'ਚ ਰਹਿੰਦੇ ਆ, ਇਹਨਾਂ ਦਾ ਕਾਰੋਬਾਰ ਆਪਾਂ ਦੇਖਦੇ ਆ, ਵੱਡੇ ਬਿਜ਼ਨਸ ਨੇ, ਖੇਤੀਬਾੜੀ ਵੱਡੇ ਪੱਧਰ ਤੇ ਕਰਦੇ ਆ ਤੇ ਇਹੋ ਜਿਹੇ ਕੰਮਾਂ ਲਈ ਬਹੁਤ ਸਾਰੀ ਸਿਆਸੀ ਤਾਲੁਕਾਤ ਹੋਣ ਦੀ ਲੋੜ ਆ ਵੀ ਸਿਆਸੀ ਆਪਣੇ ਲਿੰਕ ਹੋਣੇ ਚਾਹੀਦੇ ਆ। ਇਹ ਬੰਦੇ ਉਹਨਾਂ ਚੋਂ ਨੇ ਜਿਨ੍ਹਾਂ ਨਾਲ ਬਹਿਣ ਉੱਠਣ ਆਪਣੇ ਬੰਦਿਆਂ।
You send it straight to India.
Yes, you can tell uh, something.
First of all, you are most.
What's your what's your name?
My name is Honorable Sam Engola. I'm Senior Presidential Advisor of the Republic of Uganda.
Okay.
And before that, I was Minister of State for Lands, Housing and Urban Development.
Good.
And uh, I'm a senior politician in Uganda. And uh, first of all, I welcome you to Uganda and wish you a happy new year for your endeavor.
Thank you.
As uh, my brother the Singh has told me, you are riding all over the world or with the biggest mileage. I want to wish you the best and make you ride whenever you are going.
Yeah, thank you. Uh, when I when we met, you speak Punjabi also.
Yeah, uh, I know Punjabi, I know Hindu, I know Gujarati. I studied uh, in my primary school in Indian school, and I visited India more than one hundred times. Two months ago, I was in India, in your place. What is your place called?
Punjab,
Punjab Chandigarh.
Punjab, not Punjab, Chandigarh.
Chandigarh.
I was there for eight days. So, and I always keep on going. All my singer, singer friends here, my friend have taken me to their home. Uh, the owner of this place, Gulu Singh, he has taken me two times to his village for the marriage of his boys.
Good.
So I'm your brother.
Nice to meet you, brother.
Kiale tikene.
ਮੈਂ ਹਾਲ ਠੀਕ ਹੈ।
Ah, <laughs> Fine, fine, fine.
How are you? ਕੀ ਹਾਲ ਹੈ? ਠੀਕ ਹੈ। ਸਤਿ ਸ੍ਰੀ ਅਕਾਲ।
Siakene.
Okay, ਬਸ ਇੰਨੀ ਕੁ ਆਉਂਦੀ ਇਹਨਾਂ ਨੂੰ।
<laughs> Yeah, talk to sing us.
Thank you, thank you, thank you. ਆਪਣੇ ਬੰਦਿਆਂ ਦਾ ਬਹਿਣ ਉੱਠਣਾ ਇੱਥੇ ਮੰਤਰੀਆਂ ਸੰਤਰੀਆਂ ਨਾਲ ਹੈਗਾ।
Hey.
ਉੱਪਰ ਜਗ੍ਹਾ ਬਣੀ ਹੋਈ ਹੈ ਨਾ।
ਮੈਂ ਉਧਰਲੇ ਪਾਸਿਓਂ ਘੁੰਮ ਘੁਮਾ ਕੇ ਵਾਪਸ ਇਸ ਸ਼ਹਿਰ ਚ ਆਇਆ, ਕੰਪਾਲਾ ਚ, ਤੇ ਕੰਪਾਲਾ ਚ ਆ ਸਾਰੇ ਮਿੱਤਰ ਬੇਲੀ ਮਿਲਣ ਲਈ ਆਏ ਆ। ਪਹਿਲੀ ਗੱਲ ਤਾਂ ਸਤਿ ਸ਼੍ਰੀ ਅਕਾਲ ਵੱਡੇ ਬਾਈ, ਠੀਕ ਠਾਕ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ ਕਿਰਪਾ ਗੁਰੂ ਸਾਹਿਬ ਦੀ।
ਤੁਹਾਡਾ ਨਾਂ ਦੱਸਿਓ।
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਜਸਪਾਲ ਬਾਈ ਮੈਨੂੰ ਗੁਰਦੁਆਰਾ ਸਾਹਿਬ 'ਚ ਪਹਿਲੇ ਦਿਨ ਵੀ ਮਿਲੇ ਸੀ। ਇਹ ਆਪਣੇ ਨਾਲ ਬਹੁਤ ਸਮੇਂ ਤੋਂ ਜੁੜੇ ਹੋਏ ਆ। ਤੇ ਉਹ ਤੁਹਾਡਾ ਟੋਟੋ?
ਸ਼- ਸ਼ਮਸ਼ੇਰ ਸਿੰਘ।
ਤੁਹਾਡਾ ਟੋਟੋ ਹੀ ਹੈ ਨਾ?
ਹਾਂਜੀ ਹਾਂਜੀ।
ਹਾਂ, ਇਹ ਮੇਰਾ ਡਾਟਰ ਪਵਿੱਤ ਸਿੰਘ,
ਨਹੀਂ ਨਹੀਂ, ਇਹ ਮਤਲਬ ਟੋਟੋ ਮੈਂ।
ਇਹ
ਮੇਰਾ ਪੋਤਾ ਪੋਤਾ।
ਇਹ ਪੋਤਾ, ਉਹ ਪੋਤਾ।
ਪੋਤਰਾ, ਇਹ ਬੇਟਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ ਤੁਸੀਂ?
ਹਾਂਜੀ, ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਵੀਰੇ। ਤੇ ਆਹ ਦੋ ਲੜਕੇ ਧਰਨਾ ਲਾ ਕੇ ਬੈਠੇ ਨੇ। ਇਹ ਐਂ ਕਹਿੰਦੇ ਆ ਵੀ ਬਾਈ ਇੱਕ ਦਿਨ ਹੋਰ ਰਿਹਾ ਜਾਵੇ, ਹੋਰ ਰਿਹਾ ਜਾਵੇ।
ਨਹੀਂ, ਅਸੀਂ ਅੱਜ ਬਾਈ ਨੂੰ ਕਿਹਾ ਵੀ ਅੱਜ ਤੁਸੀਂ ਕੈਮਰੇ ਤੇ ਵੀਡੀਓ, ਕਮਰੇ 'ਚ ਤੇ ਵੀਡੀਓ ਬਣਾਓ।
ਹੱਥੀ ਜੋੜਦਾ
ਲੋਕਾਂ ਨੇ ਬਹੁਤ ਕਮੈਂਟ ਕੀਤੇ, ਤੁਹਾਨੂੰ ਕਮਰਾ ਨਹੀਂ ਦਿੱਤਾ।
ਕੰਪਾਲਾ ਵਾਲਿਆਂ ਨੇ ਮੈਨੂੰ ਟੈਂਟ
ਭਾਜੀ, ਆਪਾਂ ਕਮਰੇ 'ਚ ਬੈਠੇ ਆ ਅੱਜ।
ਕੰਪਾਲਾ ਵਾਲਿਆਂ ਨੇ ਮੈਨੂੰ ਟੈਂਟ 'ਚ ਰੱਖਿਆ ਦੋ ਦਿਨ ਦਾ।
ਸਰੂਪਾ ਵੀ ਦੇ ਸਕਦੇ।
ਚੰਨੀ ਚੰਨੀ ਵੀਰ, ਮੈਂ ਸਵੇਰੇ ਚੱਲ ਜਾਣਾ।
ਨਾ,
ਨਹੀਂ ਭਾਜੀ, ਸਵੇਰੇ ਤੁਸੀਂ ਸਾਡੇ ਕੋਲ ਰਹਿਣਾ ਹੈ, ਅਸੀਂ ਜਾਣ ਨਹੀਂ ਦੇਣਾ ਸਵੇਰੇ।
ਮੈਂ ਜਾਣ ਦੇਣਾ ਹੀ ਨਹੀਂ।
ਰੋ ਕੇ ਦਿਖਾਈ।
ਨਾ ਨਾ, ਰੋਣ ਵਾਲਾ ਕੰਮ ਤਾਂ ਨਹੀਂ,
ਆਪ ਨਹੀਂ, ਆਪਾਂ ਰੋ ਕੇ ਦਿਖਾ ਦਾਂਗੇ।
ਤੁਹਾਨੂੰ ਜਾਣ ਦੇਣਾ ਹੀ ਨਹੀਂ। ਕੱਲ ਕੱਲ ਇੱਕ ਦਿਨ ਕਹਿ ਕੇ ਗਏ ਸੀਗੇ,
ਇਹਨੇ ਇਹਨੇ ਰੋ ਵੀ ਪੈਣਾ ਗੁਰੂ ਨੇ।
ਹਾਂਜੀ ਹਾਂਜੀ।
ਕਹਿ ਕੇ ਇੱਕ ਦਿਨ ਗਏ ਇੱਕ ਇੱਕ- ਹਾਂਜੀ, ਇਹਨਾਂ ਨੇ ਮੈਨੂੰ ਪ੍ਰੋਮਿਸ ਕੀਤਾ ਸੀ ਕਿ ਆ ਕੇ ਇੱਕ ਦਿਨ ਰਵਾਂਗੇ, ਪਰ ਰਹੇ ਨਹੀਂ।
ਇੱਕ ਦਿਨ ਕਹਿ ਗਏ ਵੀ ਮੈਂ ਇੱਕ ਦਿਨ ਨੂੰ ਚੱਲਿਆ ਉੱਥੇ ਗੁੱਲੂ ਵਾਲੀ ਸਾਈਡ ਤੇ। ਹਾਂਜੀ, ਪਰ ਤਿੰਨ ਦਿਨ ਦੇ ਗੁੱਲੂ ਲਾਏ, ਜਿਹੜਾ ਸਾਡਾ ਇੱਕ ਦਿਨ ਉਹਨਾਂ ਨੂੰ ਦੇ ਆਏ ਤੁਸੀਂ।
ਹਾਂਜੀ, ਉਹੀ ਤਾਂ ਗੱਲ ਹੈ।
ਚਲੋ ਕੋਈ ਨਹੀਂ, ਉੱਥੇ ਉੱਥੇ ਮਿੱਤਰ ਬੇਲੀ ਵਾਹਵਾ ਸੀਗੇ।
ਹਾਂਜੀ,
ਇੱਕ ਦਿਨ ਤਾਂ
ਆ ਮੇਰਾ ਸਾਜੋ ਸਮਾਨ ਖਿਲ ਰਿਹਾ ਹੋਇਆ, ਇਹਦੀ ਮੈਂ ਤਿਆਰੀ ਕਰੀ ਜਾਂਦਾ, ਬੰਨਾ ਬਣਾਈ।
ਕਮਰੇ 'ਚ।
ਆ ਮੇਰੇ ਗੈਸ ਵਾਲੇ ਸਿਲੰਡਰ ਨੇ। ਹੁਣ ਇਹਨਾਂ ਚੀਜ਼ਾਂ ਦੀ ਮੈਨੂੰ ਗਾਂਹ ਲੋੜ ਪੈਣੀ ਆ ਵੀਰੇ। ਆਪਣੇ ਬੰਦੇ ਤੋਂ ਬਾਅਦ ਮਿਲਣੇ ਮੈਨੂੰ ਮੁਸ਼ਕਲ ਆ।
ਨਹੀਂ ਮਿਲ ਜਾਏਗਾ।
ਗੁਰਦੁਆਰੇ ਤੇ ਆਪਣੇ ਬੰਦੇ ਤੋਂ ਬਾਅਦ ਬਹੁਤ ਵਿਰਲੇ ਟਾਵੇਂ ਮਿਲਣਗੇ।
ਹਾਂ ਭਾਜੀ, ਬਿਜੀ ਨੇ, ਗੱਲ ਨਹੀਂ ਕਰਨਾ ਚਾਹੁੰਦੇ।
ਇਹ ਲੜਕਾ ਮੋਬਾਈਲ 'ਚ ਰੁੱਝਿਆ ਹੋਇਆ ਇਧਰਲੇ ਪਾਸੇ।
ਮਨਨ,
ਉਧਰ ਦੇਖ।
ਜਦੋਂ ਆਪਾਂ ਇਹਨਾਂ ਦੇਸ਼ਾਂ ਨੂੰ ਘੁੰਮਦੇ ਹਾਂ ਤਾਂ ਚੰਗੀ ਤਰ੍ਹਾਂ ਬਹੁਤ ਸਾਰੀਆਂ ਗੱਲਾਂ ਪਤਾ ਲੱਗਦੀਆਂ ਨੇ। ਲੋਕਾਂ ਦੇ ਕਮੈਂਟ ਹੁੰਦੇ ਆ ਕਿ ਤੁਸੀਂ ਇਹਨਾਂ ਦਾ ਕਲਚਰ ਵੇਖੋ ਜਾਂ ਕਿੱਦਾਂ, ਉਹ ਸਾਰਾ ਕੁਝ ਆਪਾਂ ਦੇਖ ਰਹੇ ਹਾਂ, ਇਹਨਾਂ ਦਾ ਵੀ ਦੇਖ ਰਹੇ ਹਾਂ, ਜਿਹੜੇ ਆਪਣੇ ਏਸ਼ੀਅਨ ਰਹਿੰਦੇ ਆ ਉਹਨਾਂ ਦਾ ਵੀ ਮਾਹੌਲ ਚਾਲ ਦੇਖਦੇ ਹਾਂ। ਜਿਹੜੇ ਫੌਜੀ ਨੇ ਇੱਥੇ, ਫੌਜੀ ਦੇਖੇ ਆਪਾਂ ਫਾਰਮਾਂ ਦੇ ਵਿੱਚ ਦੋ ਦੋ ਫੌਜੀ ਹਰੇਕ, ਜਿੱਥੇ ਖੇਤੀ ਹੁੰਦੀ ਹੈ ਵੱਡੇ ਪੱਧਰ 'ਤੇ ਸੰਦ ਸੰਧਾੜੇ ਰੱਖੇ ਹੋਏ ਆ, ਉੱਥੇ ਫੌਜੀ ਰੱਖੇ ਹੁੰਦੇ ਨੇ। ਅੱਜ ਮੈਂ ਪਤਾ ਕੀਤਾ ਜਿਹੜੇ ਇੱਥੇ ਫੌਜੀ ਆ, ਫੌਜੀ ਦੀ ਤਨਖਾਹ ਆਪਣੇ ਇੰਡੀਆ ਦਾ ਦਸ ਹਜ਼ਾਰ ਰੁਪਈਆ ਹੁੰਦੀ ਆ ਸਰਕਾਰ ਵੱਲੋਂ, ਅਤੇ ਪੁਲਿਸ ਵਾਲੇ ਦੀ ਤਨਖਾਹ ਉਦੋਂ ਵੀ ਘੱਟ ਹੁੰਦੀ ਆ। ਪੁਲਿਸ ਵਾਲੇ ਦੀ ਤਨਖਾਹ ਪ੍ਰਤੀ ਮਹੀਨਾ ਛੇ ਕੁ ਹਜ਼ਾਰ ਰੁਪਈਆ ਇੰਡੀਆ ਦਾ, ਅਤੇ ਜਿਹੜੇ ਘਰਾਂ 'ਚ ਕੰਮ ਕਰਦੇ ਨੇ ਉਹਨਾਂ ਦੀ ਤਨਖਾਹ ਹੋਰ ਵੀ ਘੱਟ ਹੁੰਦੀ ਆ। ਤਾਂ ਕਰਕੇ ਇੱਥੇ ਦੇ ਜਿਹੜੇ ਲੋਕ ਆ, ਜ- ਜ਼ਾਹਰ ਜਿਹੀ ਗੱਲ ਵੀ ਜਿਹੜੇ ਦੇਸ਼ ਦੇ ਵਿੱਚ ਤਨਖਾਹਾਂ ਘੱਟ ਹੋਣਗੀਆਂ ਉੱਥੇ ਰਿਸ਼ਵਤ ਹੋਊਗੀ, ਅਤੇ ਰਿਸ਼ਵਤ ਇਹਨਾਂ ਚੀਜ਼ਾਂ ਦਾ ਬੋਲਬਾਲਾ ਇਹਨਾਂ ਦੇਸ਼ਾਂ ਦੇ ਵਿੱਚ ਹੈਗਾ। ਅਤੇ ਇਹ ਸਾਰੀਆਂ ਥਾਵਾਂ ਗੱਲਾਂ ਬਾਤਾਂ ਆਪਾਂ ਦੇਖ ਆਏ। ਹੁਣ ਇੱਥੋਂ ਆਪਾਂ ਅਗਲੇ ਸਫ਼ਰ ਵੱਲ ਵਧਾਂਗੇ, ਕੰਪਾਲੇ ਤੋਂ ਅੱਗੇ ਨੂੰ ਵਧਾਂਗੇ ਹੁਣ। ਅਤੇ ਅੱਗੇ ਦਾ ਜਿਹੜਾ ਮੇਰਾ ਸਫ਼ਰ ਹੋਊਗਾ ਉਹਦੇ 'ਚ ਜਿਵੇਂ ਆਪਣਾ ਪਹਿਲਾਂ ਪੰਜਾਬੀਆਂ ਨੂੰ ਮਿਲਦੇ ਆਉਂਦੇ ਸੀ, ਗੁਰਦੁਆਰੇ ਆਪਾਂ ਨੂੰ ਥਾਂ ਥਾਂ 'ਤੇ ਦਰਸ਼ਨ ਮੇਲੇ ਕਰਦੇ ਸੀ ਆਪਾਂ, ਉਹ ਚੀਜ਼ਾਂ ਨਹੀਂ ਹੋਣੀਆਂ ਇੱਦੋਂ ਅਗਾਂਹ। ਇੱਦੋਂ ਅਗਾਂਹ ਇੱਕ ਅੱਧਾ ਗੁਰਦੁਆਰਾ ਹੋਰ ਮਿਲਣਾ, ਫਿਰ ਉਹ ਤੋਂ ਬਾਅਦ ਜਿਵੇਂ ਮੇਰਾ ਇਥੋਪੀਆ ਵਿੱਚ ਸਫ਼ਰ ਸੀਗਾ, ਬਿਲਕੁਲ ਉਹੋ ਜਿਹਾ ਸਫ਼ਰ ਸ਼ੁਰੂ ਹੋ ਜਾਊਗਾ। ਮਿਲਦੇ ਹਾਂ ਆਪਾਂ ਅਗਲੇ ਸਫ਼ਰ 'ਚ ਅਗਲੀ ਵੀਡੀਓ ਨਾਲ। ਜੁੜੇ ਰਹੋ ਆਪਣੇ ਸਫ਼ਰਾਂ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ, ਪਿਆਰ ਸਤਿਕਾਰ। ਕਮੈਂਟ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਤੁਹਾਡੇ ਕਮੈਂਟ ਮੈਂ ਪੜ੍ਹਦਾ ਹੁੰਦਾ। ਤੁਸੀਂ ਮੇਲਾਂ ਭੇਜ ਰਹੇ ਹੋ, ਮੈਸੇਜ ਇੰਸਟਾਗ੍ਰਾਮ ਸਾਰੇ ਕਿਤੇ, ਅਤੇ ਬਹੁਤੇ ਮੈਂ ਪੜ੍ਹ ਲੈਂਦਾ, ਬਹੁਤੇ ਰਹਿ ਜਾਂਦੇ ਨੇ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਪਿਆਰ ਸਤਿਕਾਰ ਸਾਰੇ ਬਾਈਆਂ ਦਾ।